ਬਟਾਲਾ ਦੇ ਕਾਦੀ ਹੱਟੀ ਇਲਾਕੇ 'ਚ ਬੀਤੇ ਦਿਨੀ ਹੋਈ ਬਰਸਾਤ ਦੇ ਚੱਲਦੇ ਇੱਕ ਪੁਰਾਣਾ ਦੋ ਮੰਜ਼ਿਲਾ ਮਕਾਨ ਦੀ ਛੱਤ ਡਿੱਗਣ ਨਾਲ ਪੂਰਾ ਮਕਾਨ ਢਹਿ ਢੇਰੀ ਹੋ ਗਿਆ। ਉੱਥੇ ਮਕਾਨ ਦੇ ਮਾਲਕਾਂ ਨੇ ਦੱਸਿਆ ਕਿ ਉਹਨਾਂ ਦਾ ਮਕਾਨ ਬਹੁਤ ਪੁਰਾਣਾ ਅਤੇ ਕੱਚਾ ਸੀ ਅਤੇ ਜੋ ਬੀਤੇ ਦਿਨੀ ਬਰਸਾਤ ਹੋਈ, ਉਸ ਨਾਲ ਉੱਪਰਲੀ ਛੱਤ ਢਹਿ ਢੇਰੀ ਹੋ ਗਈ ਅਤੇ ਦੇਖਦੇ ਹੀ ਦੇਖਦੇ ਦੇਰ ਰਾਤ ਮਕਾਨ ਦੀ ਛੱਤ ਇੱਕਦਮ ਡਿੱਗ ਗਈ, ਜਦਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਘਰੋਂ ਨਿਕਲ ਕੇ ਬੜੀ ਹੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ, ਪਰ ਇਹਦੇ ਵਿੱਚ ਸਾਰਾ ਸਮਾਨ ਮਲਬੇ ਹੇਠ ਦਬ ਗਿਆ। ਉੱਥੇ ਹੀ ਪੀੜਤ ਪਰਿਵਾਰ ਜ਼ਿਲ੍ਹਾ ਪ੍ਰਸ਼ਾਸਨ, ਐਨਆਰਆਈ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਗਾ ਰਿਹਾ ਹੈ। ਤੁਸੀਂ ਵੀ ਦੇਖੋ ਇਹ ਪੂਰੀ ਰਿਪੋਰਟ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਜੇ ਕੁਮਾਰ ਸੋਨੂ।
ਇਹ ਕੀ ਹੋਇਆ ਤੁਹਾਡੇ?
ਇਹ ਜੀ ਰਾਤ ਡੇਢ ਵਜੇ ਦੀ ਗੱਲ ਆ, ਇਹ ਸਾਡੀ ਛੱਤਾਂ ਡਿੱਗ ਪਈਆਂ ਨੇ ਸਾਰੀਆਂ ਹੀ।
ਜਿਹੜੀ ਸੱਟ ਅਹ ਸੱਟ ਪੇਟ ਤੇ ਨਹੀਂ ਕਿਸੇ ਨੂੰ ਲੱਗੀ ਕਿਸੇ ਨੂੰ?
ਨਹੀਂ, ਉਹ ਮ, ਅ, ਨਹੀਂ ਉਹ ਲੱਗੀ ਕਿਸੇ ਨੂੰ, ਮਸਾਂ ਮਸਾਂ ਜਾਨ ਬਚਾਈ ਸਾਰਿਆਂ ਨੇ।
ਕਿੰਨਾ ਕੁ ਨੁਕਸਾਨ ਹੋਇਆ ਇਹਦੇ ਚ?
ਨੁਕਸਾਨ ਜੀ ਸਾਰੀ ਛੱਤਾਂ ਡਿੱਗ ਗਈਆਂ ਜੀ।
ਮੋਟਰ ਸਕੂਟਰ ਵੀ।
ਕੀ ਕੀ ਨੁਕਸਾਨ ਹੋਇਆ ਫਿਰ ਤੁਹਾਡਾ?
ਹਾਂਜੀ, ਸਾਡਾ ਸਾਰਾ ਸਮਾਨ ਜਿਹੜਾ ਕਿਚਨ ਦਾ, ਰਸੋਈ ਦਾ ਸਾਰਾ, ਸਕੂਟਰੀ ਵੀ ਥੱਲੇ ਆ, ਸਿਲੰਡਰ ਵੀ ਥੱਲੇ ਆ, ਹੋਰ ਜੋ ਖਾਣ ਪੀਣ ਦਾ ਸਮਾਨ ਸਭ ਥੱਲੇ ਆ, ਸਾਰਾ ਘਰ ਦਾ ਜ਼ਰੂਰੀ ਸਮਾਨ ਸਭ, ਮੇਰੀਆਂ ਮਸ਼ੀਨਾਂ ਵੀ ਇਹਦੇ ਵਿੱਚ ਹੋ ਗਈਆਂ ਥੱਲੇ।
ਤੇ ਕੰਮ ਕਾਹਦਾ ਕਰਦੇ ਹੋ?
ਮੇਰਾ ਟੇਲਰ ਦਾ ਕੰਮ ਜੀ।
ਜਦੋਂ ਡਿੱਗੀ ਪਤਾ ਕਿ- ਕਿਸ ਤਰ੍ਹਾਂ ਲੱਗਾ ਤੁਹਾਨੂੰ?
ਹਾਂਜੀ, ਆਵਾਜ਼ ਆਉਣ ਡਈ ਥੋੜ੍ਹੀ ਥੋੜ੍ਹੀ, ਪਹਿਲੇ ਆਵਾਜ਼ ਆਉਣ ਡਈ, ਫਿਰ ਯਕਦਮ ਡਿੱਗ ਗਈ ਤਾਂ ਅਸੀਂ ਫਟਾਫਟ ਜਾਨ ਬਚਾਈ ਬਾਹਰ ਜਾ ਕੇ।
ਪਰਿਵਾਰ ਚ ਕੌਣ ਕੌਣ ਤੁਹਾਡੇ?
ਸਾਡੇ ਪਰਜਾ ਪਰਿਵਾਰ 'ਚ ਸਾਰੇ ਨੌ ਜੀ ਹੈਗੇ ਜੀ, ਬੱਚੇ ਸਮੇਤ ਵੀ ਅਸੀਂ ਗਏ ਆ ਤੇ ਬੜੀ ਮੁਸ਼ਕਲ ਬਾਹਰ ਨਾ ਮਤਲਬ ਨਿਕਲੇ ਆ।
ਇਹ ਕੱਚੀਆਂ ਹੀ ਕੰਧਾਂ ਤੁਹਾਡੀਆਂ ਜਿਹੜੀਆਂ?
ਹਾਂਜੀ, ਕੱਚੀਆਂ ਕੰਧਾਂ ਸੀ ਜੀ, ਤੇ ਉਹ ਮੀਂਹ ਕਾਰਨ ਜਿਹੜਾ ਪਿਆ ਵਾ, ਇਹ ਬਹੁਤ ਜਾਨੀ ਮਾਲ ਨੁਕਸਾਨ ਹੋਇਆ ਸਾਡਾ।
ਸੱਟ ਪੇਟ ਨਹੀਂ ਲੱਗੀ ਕਿਸੇ ਨੂੰ? ਇਹ ਤਾਂ ਬਚਾਅ ਵਾ।
ਸੱਟ ਪੇਟ ਨਹੀਂ, ਹਾਂਜੀ ਹਾਂਜੀ, ਉਹ ਬਚਾਅ ਹੋ ਗਿਆ ਜੀ, ਉਹਦਾ ਸਾਡਾ ਸਾਰਾ ਸਮਾਨ ਥੱਲੇ ਆ ਗਿਆ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈਗਾ ਨਿਤਿਨ ਨਵੀਨ ਕੁਮਾਰ।
ਕੀ ਘਟਨਾ ਹੋਈ ਇੱਥੇ ਤੁਹਾਡੇ ਘਰ 'ਚ?
ਇੱਥੇ ਸਾਰ ਰਾਤ ਨੂੰ ਨਾ ਬਾਰਿਸ਼ ਕਰਕੇ ਤੇ ਸਾਡਾ ਜਿਹੜਾ ਸਾਰਾ ਲੈਂਟਰ ਡਿੱਗ ਪਿਆ, ਆਹੋ ਛੱਤ ਡਿੱਗ ਪਈ ਸਾਰੀ, ਕੱਚੀ ਛੱਤ ਸੀ।
ਕਹਿੰਦੇ ਤੁਹਾਡਾ ਮਕਾਨ ਘਰ ਉੱਤੇ ਹੀ ਹੈ ਤੇ ਫਿਰ ਉੱਤੇ ਕਿਸ ਤਰ੍ਹਾਂ ਜਾਂਦੇ ਤੁਸੀਂ? ਇਹ ਸਾਰਾ ਟੁੱਟ
ਉੱਤੇ ਸਾਡਾ ਰਸਤਾ ਸਾਰਾ ਬਲੌਕ ਹੋ ਗਿਆ ਸਾਹਿਬ, ਥੱਲੇ ਆ, ਥੱਲੇ ਸਕੂਟਰੀ ਆ ਗਈ ਹੈ, ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ, ਤੇ ਉੱਤੋਂ
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.
ਇੱਥੇ ਰਸੋਈ ਸੀ, ਰਸੋਈ ਚੋਂ ਫਰਿੱਜ, ਮਸ਼ੀਨ, ਮਤਲਬ ਟੋਟਲੀ ਸਾਰਾ ਸਮਾਨ ਥੱਲੇ ਡਿੱਗ ਪਿਆ, ਸਾਰਾ ਨੱਪਿਆ ਗਿਆ ਵਿੱਚ।
ਇਹ ਕਾਰਨ ਕੀ ਬਰਸਾਤ?
ਮਸਾਂ ਹੀ ਬਚਾਅ ਕੀਤਾ ਬੱਚਿਆਂ ਦਾ ਸਾਰਿਆਂ ਦਾ।
ਕਾਰਨ ਕੀ ਹੈ? ਬਰਸਾਤ ਦਾ ਕਾਰਨ ਹੈ?
ਇਹ ਬਰਸਾਤ, ਕੱਚੀਆਂ ਕੰਧਾਂ, ਇਹ ਬਰਸਾਤ ਹੀ, ਕੱਚਾ ਮਕਾਨ ਸੀ।